ਇੱਕ ਵਾਰੀ ਨਾ ਮਾਤਾ ਘਰ ਹੋ ਗਿਆ ਸੁੰਨਾ ਆਪਣਾ ਹੈ।
ਤੇ ਹੋਰ ਇੱਕ ਵਾਰਾਂ ਤੇ ਜੀਆਂ ਦਾ ਫਿਰ ਜੀਆਂ ਨਾਲ ਹੀ ਰੌਣਕ ਹੁੰਦੀ ਹੈ।
ਉਹੀ ਤਾਂ ਗੱਲ ਹੈ।
ਫਿਰ ਹੁਣ ਦੋ ਜਣੀਆਂ ਅੱਜ ਚਲੀਆਂ ਗਈਆਂ।
ਬੀਤੇ ਦਿਨੀ Gaggu ਤੇ Motte ਦੀ ਭੈਣ ਦਾ ਵਿਆਹ ਹੋਇਆ ਸੀ ਤੇ ਵਿਆਹ ਮੌਕੇ ਉਸ ਦੀ ਵਿਦੇਸ਼ ਵਾਲੀ ਭੈਣ ਵੀ ਆਈ ਹੋਈ ਸੀ ਤੇ ਨਾਲ ਹੀ ਉਸ ਦੀ ਇੱਕ ਭੈਣ ਦਾ ਵਿਆਹ ਹੋਇਆ ਸੀ ਤੇ ਹੁਣ ਜੋ ਉਸ ਦੀ ਵਿਦੇਸ਼ ਵਾਲੀ ਭੈਣ ਆ ਉਹ ਵਿਦੇਸ਼ ਵਾਪਸ ਜਾ ਰਹੀ ਹੈ। ਤੇ ਤੁਸੀਂ ਦੇਖ ਸਕਦੇ ਹੋ ਬਲਕਰਨ ਕਾਫੀ ਜ਼ਿਆਦਾ ਭਾਵੁਕ ਹੁੰਦਾ ਨਜ਼ਰ ਆ ਰਿਹਾ ਹੈ ਤੇ ਪਿੱਛੇ ਤੁਹਾਨੂੰ ਵੀਡੀਓ ਦੇ ਵਿੱਚ ਕਲਿੱਪ ਵੀ ਦਿਖਾਵਾਂਗੇ ਜਿੱਥੇ ਤਿੰਨੋਂ ਮਾਂ ਪੁੱਤ ਆ ਜਿਹੜੇ ਉਹ ਭਾਵੁਕ ਹੋ ਜਾਂਦੇ ਨੇ ਤੇ ਇੱਕ ਉਸ ਦੀ ਜੋ ਵਿਆਹੀ ਭੈਣ ਸੀ ਉਹ ਵੀ ਆਪਣੇ ਸਹੁਰੇ ਘਰ ਦੇ ਵਿੱਚ ਵਾਪਸ ਚਲੀ ਜਾਂਦੀ ਹੈ, ਜਿਸ ਤੋਂ ਬਾਅਦ Gaggu ਤੇ ਬਲਕਰਨ ਕਾਫੀ ਜ਼ਿਆਦਾ ਭਾਵੁਕ ਹੋ ਜਾਂਦੇ ਨੇ ਤੇ ਮਾਂ ਵੀ ਕਾਫੀ ਜ਼ਿਆਦਾ ਭਾਵੁਕ ਹੋ ਜਾਂਦੀ ਹੈ। ਤੁਸੀਂ ਵੀ ਵੀਡੀਓ ਦੇ ਵਿੱਚ ਦੇਖ ਸਕਦੇ ਹੋ।
ਮੇਰੀ ਭੈਣ ਬਸ ਐ ਰੱਖੋ, ਐ ਰੱਖੋ। ਭਰਾ ਆ ਚੱਲ ਗਏ ਆਪਾਂ ਵੀ।
ਫਿਕਰ ਤਾਂ ਹੁੰਦੀ ਕੰਜਰ ਦੀ।
ਗੱਲਾਂ ਬਾਤਾਂ ਮਾਰਦੇ ਜਾਂਦੇ ਆ।
ਤੂੰ ਇਹ ਕੀ ਫਿਰ ਜਾਂ ਤਾਂ ਬੂਟ ਪਾ ਲਾ ਤੇ ਚੱਪਲਾਂ।
ਚੱਲ ਕੋਈ ਨਹੀਂ, ਮੋੜ ਲੈ ਗੱਡੀ। ਚੱਪਲਾਂ ਹੀ ਪਾ।
ਉਹ ਕੋਈ ਨਹੀਂ, ਕਰਵਾ ਲਿਆ ਸੈੱਟ।
ਬੈਠੋ ਬੈਠੋ, ਕੋਈ ਨੀ, ਬੈਠੋ। ਆਦੇ ਉਹਨਾਂ ਨੂੰ ਕਿਹਾ ਤੇ ਚਾ ਚੜਿਆ।
ਪਤਾ ਨਹੀਂ ਕੀ।
ਇੱਕ ਵਾਰੀ ਨਾ ਮਾਤਾ ਘਰ ਹੋ ਗਿਆ ਸੁੰਨਾ ਆਪਣਾ ਹੈ।
ਤੇ ਹੋਰ ਇੱਕ ਵਾਰਾਂ ਤੇ ਜੀਆਂ ਦਾ ਫਿਰ ਜੀਆਂ ਨਾਲ ਹੀ ਰੌਣਕ ਹੁੰਦੀ ਹੈ।
ਉਹੀ ਤਾਂ ਗੱਲ ਹੈ।
ਫਿਰ ਹੁਣ ਦੋ ਜਣੀਆਂ ਅੱਜ ਚਲੀਆਂ ਗਈਆਂ। ਦੋ ਗਏ ਭਾਜੀ, ਤਿੰਨ ਗਏ ਚਲੇ।
ਦੋ ਚਲ ਤਿੰਨ ਗਏ ਚਲੇ, ਚਾਰ ਹੀ ਦੇ ਜਿਹੜਾ ਨਵਾਂ ਸੀ ਤੇ ਉਹ ਵੀ ਚਲ ਗਿਆ ਤੇ।
ਹਾਂ, ਉਹ ਵੀ ਤੇ ਫਿਰ ਹੁਣ ਇੰਨਾ ਤਾਂ ਫਰਕ ਪੈਣਾ ਹੀ ਸੀਗਾ।
ਹਾਂ,
ਜੀਆਂ ਨਾਲ ਫਰਕ ਪੈਂਦਾ ਆ, ਪੈਂਦਾ ਕਿਉਂ ਨਹੀਂਗਾ?
ਜੁਵੀ ਹਣੀ ਗੁੱਡੇ ਡਾਉਣ ਚ ਗੁੱਡੇ ਡਾਉਣ ਲੱਗ ਪਿਆ ਜੁਵੀ।
ਮਿਲਣ ਦੇ ਵਾਰੀ ਬਾਹਰ ਨਿਕਲ ਜਾਂਦਾ।
ਰੋਟੀ।